ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਵਾਲਮੀਕੀ ਸਮਾਜ ਨੂੰ ਮੈਂ ਬੇਨਤੀ ਕਰਦਾ ਹਾਂ ਜੀ। ਸੋ ਅੱਜ ਮੈਂ ਪਿੰਡ ਮੁਕੰਦਪੁਰ ਗਿਆ ਸੀ, ਜਿੱਥੇ ਕਿ ਕੈਮਲੋ ਤੀਰਥ ਦੇ ਨਾਂ 'ਤੇ ਸਥਾਨ ਬਣੇ ਹੋਏ ਨੇ, ਜਿੱਥੇ ਕਿ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਇਤਿਹਾਸਿਕ ਸਥਾਨ ਬਣਿਆ ਹੋਇਆ ਹੈ, ਪ੍ਰਾਚੀਨ ਮੰਦਿਰ ਹੈ। ਪਰ ਜਦੋਂ ਅਸੀਂ ਉੱਥੇ ਜਾ ਕੇ ਵੇਖਿਆ, ਬੜਾ ਹੀ ਗੁਰੂ ਘਰ ਦੇ ਕੋਲ ਬਹੁਤ ਹੀ ਘਾਹ ਫੂਸ ਉਗਿਆ ਹੋਇਆ ਹੈ, ਕਿ ਪਾਣੀ ਦੇ ਖੱਡੇ ਬਣੇ ਹੋਏ ਆ, ਨਾ ਕਿ ਗੁਰੂ ਘਰ ਦੀ ਸਾਫ਼ ਸਫਾਈ ਹੈ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਗੁਰੂ ਵਾਲਮੀਕ ਮਹਾਰਾਜ ਜੀ ਦੀ ਜਯੰਤੀ ਆਉਣ ਵਾਲੀ ਹੈ। ਸੋ ਜੋ ਕਿ ਵਾਲਮੀਕੀ ਸੰਸਥਾਵਾਂ ਹਨ, ਕਮੇਟੀਆਂ ਹਨ, ਜੋ ਨਾਮ ਲੇਵਾ ਸੰਗਤ ਹੈ, ਉਹਨਾਂ ਨੂੰ ਬੇਨਤੀ ਹੈ ਕਿ ਪਿੰਡ ਮੁਕੰਦਪੁਰ, ਜੋ ਕਿ ਪ੍ਰਾਚੀਨ ਮੰਦਿਰ ਵਾਲਮੀਕ ਮਹਾਰਾਜ ਦਾ ਬਣਿਆ ਹੋਇਆ ਹੈ, ਇਸ ਗੁਰੂ ਘਰ 'ਤੇ ਵੀ ਜ਼ਰੂਰ ਝਾਂਕੀ ਮਾਰੋ ਜੀ, ਕਿਉਂਕਿ ਇਤਿਹਾਸ ਜੇ ਸਾਡੇ ਸਮਾਜ ਦੇ ਲੋਕ ਆਪਣੇ ਗੁਰੂ ਘਰ ਨਹੀਂ ਸਾਂਭਣਗੇ ਤਾਂ ਫਿਰ ਸਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਕਿਵੇਂ ਪਤਾ ਲੱਗੇਗਾ ਕਿ ਸਾਡੇ ਮਹਾਂਪੁਰਸ਼ਾਂ ਨੇ ਕਿੱਥੇ ਕਿੱਥੇ ਚਰਨ ਪਾਏ ਹਨ। ਸੋ ਬੇਨਤੀ ਹੈ ਸਮਾਜ ਨੂੰ, ਜੋ ਸੰਸਥਾਵਾਂ ਹਨ, ਉਹਨਾਂ ਨੂੰ ਬੇਨਤੀ ਹੈ ਕਿ ਇਸ ਪ੍ਰਾਚੀਨ ਮੰਦਿਰ 'ਤੇ ਜ਼ਰੂਰ ਜ਼ਰੂਰ ਧਿਆਨ ਦਿਓ ਜੀ, ਇਹਨੂੰ ਬਚਾ ਕੇ ਰੱਖਣ ਦੀ ਕਿਰਪਾਲਤਾ ਕਰੋ ਜੀ। ਜੈ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਇੰਨੀ ਕੁ ਬੇਨਤੀ ਕਬੂਲ ਕਰਨੀ ਜੀ।